ਸਤੰਬਰ ਵਿੱਚ ਜਨਮੇ ਲੋਕਾਂ ਬਾਰੇ ਕੁਝ ਦਿਲਚਸਪ ਗੱਲਾਂ ਇਹ ਹਨ। ਪਿਆਰ ਵਿੱਚ ਵਫਾਦਾਰ। ਪਿਆਰ ਅਤੇ ਰੋਮਾਂਸ ਦੇ ਮਾਮਲੇ ਵਿੱਚ ਉਹ ਵਫਾਦਾਰ ਰਹਿੰਦੇ ਹਨ। ਉਹ ਸਬੰਧਾਂ ਨੂੰ ਲੰਮੇ ਸਮੇਂ ਤੱਕ ਨਿਭਾਉਣ ਲਈ ਕਈ ਕਦਮ ਚੁੱਕ ਸਕਦੇ ਹਨ। ਕੋਮਲ ਦਿਲ। ਇਹ ਲੋਕ ਆਮ ਤੌਰ ਤੇ ਨਰਮ ਦਿਲ ਵਾਲੇ ਹੁੰਦੇ ਹਨ। ਉਹ ਕਈ ਵਾਰ ਮੁਸ਼ਕਲ ਹਾਲਾਤਾਂ ਵਿੱਚ ਵੀ ਸ਼ਾਂਤੀ ਨਾਲ ਪੇਸ਼ ਆਉਂਦੇ ਹਨ। ਵਿਚਾਰਧਾਰਾ ਅਤੇ ਸੁਭਾਅ। ਸਤੰਬਰ ਵਿੱਚ ਜਨਮੇ ਲੋਕ ਅਕਸਰ ਗੰਭੀਰ ਸੋਚ ਵਾਲੇ ਹੁੰਦੇ ਹਨ। ਉਹ ਹਰ ਚੀਜ਼ ਨੂੰ ਤਰਕ ਦੇ ਆਧਾਰ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਨ ਅਤੇ ਛੋਟੀ ਤੋਂ ਛੋਟੀ ਗੱਲ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਦੇ। ਕਈ ਵਾਰ ਇਹ ਅਤਿਵਾਦੀ ਵੀ ਹੋ ਸਕਦੇ ਹਨ, ਪਰ ਇਹ ਆਪਣੇ ਕੰਮ ਵਿੱਚ ਪ੍ਰਤੀਬੱਧ ਹੁੰਦੇ ਹਨ। ਸੰਵੇਦਨਸ਼ੀਲਤਾ। ਉਹਨਾਂ ਵਿੱਚ ਸੰਵੇਦਨਸ਼ੀਲਤਾ ਬਹੁਤ ਹੁੰਦੀ ਹੈ, ਜਿਸ ਕਰਕੇ ਕਈ ਵਾਰ ਉਹ ਦੂਸਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦੇ ਹਨ। ਇਸ ਕਰਕੇ ਉਹ ਸਬੰਧਾਂ ਵਿੱਚ ਕਾਫੀ ਸੁਰੱਖਿਅਤ ਅਤੇ ਸਮਰੱਥ ਹੁੰਦੇ ਹਨ। ਸਿੱਖਣ ਦੀ ਤਾਕਤ। ਸਤੰਬਰ ਵਿੱਚ ਜਨਮੇ ਲੋਕ ਸਿੱਖਣ ਵਿੱਚ ਰੁਚੀ ਰੱਖਦੇ ਹਨ। ਉਹ ਨਵੇਂ ਵਿਚਾਰਾਂ ਅਤੇ ਤਕਨੀਕਾਂ ਨੂੰ ਸਮਝਣ ਅਤੇ ਅਪਣਾਉਣ ਵਿੱਚ ਹੁਸ਼ਿਆਰ ਹੁੰਦੇ ਹਨ। ਸੰਭਾਵਨਾਵਾਂ ਦਾ ਖੋਜਣਹਾਰ। ਉਹ ਸਿਰਫ ਇੱਕ ਖੇਤਰ ਤੱਕ ਸੀਮਿਤ ਨਹੀਂ ਰਹਿੰਦੇ, ਸਗੋਂ ਵੱਖ-ਵੱਖ ਖੇਤਰਾਂ ਵਿੱਚ ਆਪਣੀ ਸਫਲਤਾ ਦੀ ਤਲਾਸ਼ ਕਰਦੇ ਹਨ। ਕਈ ਵਾਰ ਇਹ ਲੋਕ ਕਈ ਕੁਸ਼ਲਤਾ ਵਾਲੇ ਹੁੰਦੇ ਹਨ। ਅਨੁਸ਼ਾਸਿਤ ਜੀਵਨ। ਉਹ ਆਪਣੇ ਜੀਵਨ ਵਿੱਚ ਇੱਕ ਤਰਕ ਅਤੇ ਵਿਵਸਥਾ ਨੂੰ ਪਸੰਦ ਕਰਦੇ ਹਨ। ਉਹ ਕਈ ਵਾਰ ਆਤਮ ਵਿਸ਼ਲੇਸ਼ਣ ਕਰਦੇ ਹਨ ਅਤੇ ਆਪਣੇ ਜੀਵਨ ਵਿੱਚ ਨਿਮਰਤਾ ਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਨ। ਸਬੰਧਾਂ ਵਿੱਚ ਭਰੋਸੇਯੋਗ। ਉਹ ਆਪਣੇ ਦੋਸਤਾਂ, ਪਰਿਵਾਰ ਅਤੇ ਸਾਥੀਆਂ ਲਈ ਭਰੋਸੇਯੋਗ ਹੁੰਦੇ ਹਨ। ਕਈ ਵਾਰ ਉਹ ਅਤਿ ਅਨੁਕੂਲ ਹੋ ਸਕਦੇ ਹਨ, ਪਰ ਇਹ ਦੂਸਰਿਆਂ ਦੀ ਮਦਦ ਕਰਨ ਵਿੱਚ ਖੁਸ਼ੀ ਮਹਿਸੂਸ ਕਰਦੇ ਹਨ। ਕੋਮਲ ਸੁਭਾਅ ਅਤੇ ਕਲਾ ਪ੍ਰੇਮ। ਇਸ ਮਹੀਨੇ ਵਿੱਚ ਜਨਮੇ ਲੋਕ ਕਲਾ, ਖੂਬਸੂਰਤੀ ਅਤੇ ਸੁੰਦਰ ਚੀਜ਼ਾਂ ਨਾਲ ਬਹੁਤ ਆਕਰਸ਼ਿਤ ਹੁੰਦੇ ਹਨ। ਉਹ ਸੰਗੀਤ, ਚਿੱਤਰਕਲਾ ਜਾਂ ਕਾਸ਼ਤਕਾਰੀ ਵਰਗੀਆਂ ਕਲਾਵਾਂ ਦੇ ਪ੍ਰਤੀ ਗਹਿਰੀ ਰੁਚੀ ਰੱਖ ਸਕਦੇ ਹਨ। ਕਮਜ਼ੋਰੀਆਂ। ਪਰਫੈਕਸ਼ਨਿਜ਼ਮ। ਕਈ ਵਾਰ ਉਹਨਾਂ ਦਾ ਪਰਫੈਕਸ਼ਨਿਸਟ ਸੁਭਾਅ ਉਹਨਾਂ ਨੂੰ ਬੇਵਜ੍ਹਾ ਤਣਾਅ ਵਿੱਚ ਲੈ ਜਾ ਸਕਦਾ ਹੈ। ਉਹ ਕਈ ਵਾਰ ਛੋਟੀਆਂ ਗਲਤੀਆਂ ਤੇ ਬਹੁਤ ਧਿਆਨ ਦੇ ਸਕਦੇ ਹਨ। ਆਲੋਚਕ ਸੁਭਾਅ। ਉਹ ਆਪਣੇ ਆਪ ਨਾਲ ਕਾਫੀ ਆਲੋਚਕ ਹੋ ਸਕਦੇ ਹਨ ਅਤੇ ਕਈ ਵਾਰ ਇਹ ਦੂਸਰਿਆਂ ਲਈ ਵੀ ਔਖਾ ਹੁੰਦਾ ਹੈ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਸਤੰਬਰ ਵਿੱਚ ਜਨਮੇ ਲੋਕ ਬਹੁਤ ਹੀ ਖੂਬਸੂਰਤ ਅਤੇ ਬਹੁਗੁਣੀ ਵਿਅਕਤੀ ਹੁੰਦੇ ਹਨ, ਜੋ ਕਿ ਆਪਣੇ ਜੀਵਨ ਨੂੰ ਇੱਕ ਵਿਸ਼ੇਸ਼ ਤਰੀਕੇ ਨਾਲ ਜੀਵਨ ਵਿੱਚ ਯਕੀਨ ਰੱਖਦੇ ਹਨ।